ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੇ ਸੋਹਣੇ ਜਿਹੇ ਬਲੌਗ ਦੇ ਵਿੱਚ। ਤੇ ਅੱਜ ਆਪਾਂ ਨੂੰ ਛੁੱਟੀ ਹੈ ਸ਼ਨੀਵਾਰ, ਤੇ ਆਪਾਂ ਚੱਲੇ ਆ ਮਾਰਕੀਟ। ਤੇ Cesena ਅੱਜ ਮਾਰਕੀਟ ਲੱਗੀ ਆ, ਤੇ ਨਾਲੇ ਆਪਾਂ ਘਰ ਦਾ ਸਮਾਨ ਲਿਆਵਾਂਗੇ। ਤੇ ਵੀਰ ਪਿੱਛੇ ਬਹਿ ਗਿਆ ਆ, ਤੇ ਗੁਰਸ਼ਾਨ ਆ ਰਿਹਾ ਆ ਆਪਣੀ ਮੰਮੀ ਨਾਲ। ਤੇ ਬਲੌਗ ਨੂੰ ਕੰਟੀਨਿਊ ਕਰਦੇ ਹਾਂ ਆਪਾਂ। ਮੂਹਰੇ ਬਹਿਣਾ?
Yeah. ਸੋਹਣਾ ਹੁੰਦਾ।
ਬਹਿਣਾ ਮੂਹਰੇ?
ਸੀਟ ਰੱਖਣੀ ਪੈਣੀ। ਹੌਲੀ ਹੌਲੀ।
ਬੈਲਟ ਲਾ ਲਈ।
ਤੇ ਦਰਸ਼ਾਨਾ ਵੀ ਆ ਗਿਆ। ਸਮਝਾਓ।
Ciao.
ਵੀਰ, ਬੈਲਟ ਲਾਈ ਪੁੱਤ?
ਚੱਲੀਏ?
ਚੱਲੀਏ।
ਚਲ ਜੀ, ਮਿਲਦੇ ਆ ਉੱਥੇ ਜਾ ਕੇ ਤੁਹਾਨੂੰ। ਲਓ ਜੀ, ਪਹੁੰਚ ਗਏ Cesena। ਹੁਣ ਇੱਥੇ ਪਾਰਕਿੰਗ ਲਾਈ ਆਪਾਂ, ਤੇ ਹੁਣ ਮਸ਼ੀਨ ਵੱਲ ਜਾਂਦੇ ਆ, ਉੱਥੋਂ ਪਰਚੀ ਕੱਢਦੇ ਆ ਪਾਰਕਿੰਗ ਦੀ, ਕਿਉਂਕਿ ਜਿਹੜੀ GPL ਗੱਡੀਆਂ ਆ, ਇਹ ਅੰਦਰ ਨਹੀਂ ਆਪਾਂ ਲਾ ਸਕਦੇ, ਤੇ ਇਹ ਸਿਰਫ ਇੱਥੇ ਰੋਡ ਤੇ ਲਾ ਸਕਦੇ ਆ। ਨਹੀਂ ਤਾਂ ਅੱਗੇ ਆਪਾਂ ਅੰਦਰ ਲਾ ਦਿੰਦੇ ਸੀ। ਜਿਹੜੀਆਂ GPL ਇਹ ਅੰਦਰ ਨਹੀਂ ਲਾ ਸਕਦੇ, ਤਾਂ ਕਰਕੇ ਹੁਣ ਆਪਾਂ ਨੂੰ ਬਾਹਰ ਲਾਉਣੀ ਪਈ ਆ। ਤਾਂ ਹੁਣ ਇੱਥੇ ਬਾਹਰ ਮੀਟਰ ਲੱਗਾ, ਉੱਥੇ ਆਪਾਂ ਜਾਂਦੇ ਆ, ਪਰਚੀ ਕੱਢਦੇ ਆ। ਲਓ ਜੀ, ਪਹੁੰਚ ਗਏ ਆਪਾਂ। ਹੁਣ ਇਹ 'ਚ ਆਪਾਂ ਪਾਵਾਂਗੇ 2 ਯੂਰੋ। ਲਓ ਜੀ, 1 ਵੱਜ ਕੇ 6 ਮਿੰਟ ਤੱਕ ਆ। 2 ਯੂਰੋ ਪਾਏ ਆਪਾਂ ਇਹਦੇ ਵਿੱਚ, ਯਾਨੀ ਕਿ 2 ਘੰਟੇ, 1 ਘੰਟੇ ਦਾ 1 ਯੂਰੋ ਇੱਥੇ ਪਾਰਕਿੰਗ ਦਾ ਜਿਹੜੀ ਕੋਸਟ ਆ। ਚਲੋ ਹੁਣ ਅਸੀਂ ਗੱਡੀ ਵੱਲ ਚੱਲੀਏ। ਲਓ ਜੀ, ਪਹੁੰਚ ਗਏ ਜੀ ਮਾਰਕੀਟ। ਤੇ ਸ਼ਨੀਵਾਰ ਨੂੰ ਇੱਥੇ ਹਮੇਸ਼ਾ ਭੀੜ ਹੀ ਹੁੰਦੀ ਆ, ਉੱਦਾਂ ਬੁੱਧਵਾਰ ਨੂੰ ਲੱਗਦੀ ਆ, ਸ਼ਨੀਵਾਰ ਨੂੰ ਜ਼ਿਆਦਾ ਰਸ਼ ਹੁੰਦਾ, ਕਿਉਂਕਿ ਲੋਕਾਂ ਨੂੰ ਛੁੱਟੀਆਂ ਹੁੰਦੀਆਂ, ਇਸ ਕਰਕੇ ਜ਼ਿਆਦਾ ਸਮਾਨ ਸਾਰਾ ਮਿਲ ਜਾਂਦਾ ਲੇਡੀਜ਼ ਦਾ ਜ਼ਿਆਦਾ ਥੋੜ੍ਹਾ ਜਿਹਾ। A ਤੋਂ Z ਤੋਂ ਲਾ ਕੇ ਸਾਰਾ ਸਮਾਨ ਮਿਲ ਜਾਂਦਾ। ਬਾਕੀ ਦੇਖਦੇ ਹੁਣ ਘੁੰਮ ਕੇ। ਤੇ ਇੱਥੇ ਗੱਡੀਆਂ ਦੀ ਦੁਕਾਨ ਲੱਗੀ, ਗੱਡੀਆਂ ਦਾ ਸਮਾਨ ਸਾਰਾ ਮਿਲ ਜਾਂਦਾ। ਸੀਟ ਕਵਰ, ਸਟੀਅਰਿੰਗ ਦਾ ਜਿਹੜਾ ਉਹ ਵੀ ਸਾਰਾ, ਲੌਕ, ਗੱਡੀ ਦੀ ਸਫਾਈ ਕਰਨ ਦਾ ਸਾਰਾ ਕੁਛ ਸਮਾਨ ਇੱਥੇ ਮਿਲ ਜਾਂਦਾ। ਤੇ ਕਵਰ ਕਿੱਦਾਂ ਗੱਡੀ ਕਰਨੀ, ਉਹ ਵੀ ਸਮਾਨ ਹੈਗਾ। ਚਲੋ ਗਾਂਹ ਦੇਖਦੇ ਹਾਂ। Caldo ਆ? ਥੋੜ੍ਹੀ ਥੋੜ੍ਹੀ ਗਰਮੀ ਹੈਗੀ ਆ। ਆ ਜਾ। ਤੇ ਇੱਧਰ ਜੁੱਤੀਆਂ ਦਾ ਸਮਾਨ ਆ, ਸੈਂਡਲ, ਜ਼ਿਆਦਾ ਲੇਡੀਜ਼ ਆ। ਆ ਭਾਈ ਉਹੀ ਪੈਂਟਾਂ ਵਾਲਾ, ਇੱਥੋਂ ਪੈਂਟਾਂ ਮਿਲ ਜਾਂਦੀਆਂ, ਕੈਪਰੀਆਂ। ਆ ਵੀ ਲੇਡੀਜ਼। ਤੇ ਇੱਧਰ ਨਿਆਣਿਆਂ ਦੇ ਟੋਪੀਆਂ, ਟੀ-ਸ਼ਰਟਾਂ ਵਧੀਆ। ਕਪੂਚੀਨਾ। ਕਪੂਚੀਨਾ, ਉਹ ਜਿਹੜੀ ਟੀ-ਸ਼ਰਟ ਉਹ ਨਹੀਂ ਦੇਖੀ ਉਹਨੇ। ਸਾਰਾ ਸਮਾਨ ਜ਼ਿਆਦਾ ਲੇਡੀਜ਼ ਹੀ ਆ ਸਾਰਾ, ਹਨਾ। ਬੰਦਿਆਂ ਦੇ ਤੇ ਕੋਈ ਕੋਈ ਦੁਕਾਨ ਆਉਂਦੀ ਆ। ਆਹ ਸਾਰਾ ਬੁੜੀਆਂ ਦਾ ਹੀ ਆ। ਹੈਗੀਆਂ, ਆਉਂਦੀਆਂ ਵੀ ਬੁੜੀਆਂ ਜ਼ਿਆਦੀਆਂ, ਬੰਦੇ ਤਾਂ ਉੱਦਾਂ ਨਾਲ ਹੀ ਘੁੰਮਣ ਆਉਂਦੇ ਆ। ਤੇ ਸਾਰਾ ਬੁੜੀਆਂ ਦਾ ਹੀ ਆ। ਆ ਵੀ ਬੁੜੀਆਂ ਦਾ, ਨਹੀਂ, ਆ ਬੰਦਿਆਂ ਦਾ। ਆਹ ਜੀਨਾਂ, ਟੀ-ਸ਼ਰਟਾਂ, ਆਹ ਤਾਂ ਵਾਲੀਆਂ ਏਦਾਂ ਹੀ ਕਾਲਰ ਵਾਲੀਆਂ ਜਿਹੜੀ। ਆਹ ਕਵਰ ਕਿੰਨੇ ਦਾ ਇਹ? Quanto costa?
Quale, scusi? Brillantini costa 10, poi c'è 7 euro, 8 euro. Calamita 8 e silicone 7.
7 euro ਦਾ।
Eccolo, allora.
Phone ਦਿਖਾ ਤਾ ਆਪਣਾ। ਵੀਰੇ, ਐਨਕ ਚੱਕੋ।
ਲੜਦਾ।
ਆ ਫੜੀ।
ਇਹ ਤੇ ਲਿਖਿਆ ਹੋਣਾ ਆਹ ਫੋਨ ਪਏ ਜਿਹੜੇ, ਕਿਹੜਾ ਕਿਹੜਾ ਕਵਰ ਕਿਹਦਾ ਆ।
ਇਦਾਂ ਦਾ ਲੈਣਾ ਆਈਫੋਨ 16 ਆ।
ਇਹ ਤਾਂ ਮਹਿੰਗੇ ਆ।
ਕਿੰਨੇ ਦਾ?
16 ਦਾ ਹੈ।
ਕਿੱਥੇ ਲਿਖਿਆ?
ਤੂੰ ਹੀ ਕਹਿੰਦਾ ਸਹੀ ਵਿੱਚ। ਅੱਛਾ, ਮੇਰੇ 15 ਆ। 12।
ਹਾਂ, ਇਦਾਂ ਦਾ ਲੈਣਾ।
ਥੱਲੇ ਹੋਰ ਕਿੱਦਾਂ ਦਾ ਰੰਗ ਹੈ? ਇੱਕੋ ਹੀ ਰੰਗ ਸੇਮ ਹੀ ਇਹ?
ਨਾ, ਵੱਖਰੇ ਵੱਖਰੇ ਆ। ਇਹਨਾਂ 'ਚ ਵੱਖਰੇ।
ਬਲੈਕ ਹੈ ਨਹੀਂ, ਵੱਖਰੇ ਵੱਖਰੇ ਰੰਗ ਆ ਨਾ। ਆਹ ਤਾਂ ਰਬੜ ਜਿਹੀ ਆ ਉਦਾਂ ਹੀ। ਆ ਵੀ ਉਹੀ ਆ, ਉਹਦੇ ਨਾਲ ਦੇ ਪਏ ਬੁੱਕੀ, ਆਹ ਦੇ ਮੋਹਰੇ ਨਾਲ ਹੀ ਉਹਦੇ। ਨਹੀਂ ਨਹੀਂ, ਇਹਦੇ ਨਾਲ। ਹਾਂ, ਸਾਰੇ ਉਹੀ ਆ।
iPhone 15 normale.
ਲੈਣੇ ਆ ਵੀਰੇ, ਲੈਣੇ ਆ। ਹੁਣ ਮੋਹਰੇ ਆ ਜੋਖਾ।
ਵੀਰ।
ਨਹੀਂ, ਇਹ ਨਹੀਂ ਲੈਣੀ ਬੁੱਕੀ। ਇਹ ਤਾਂ ਉਦਾਂ ਹੀ ਰਬੜ ਜਿਹੀ ਆ।
ਆ ਵਧੀਆ ਆ, ਇਦਾਂ ਦਾ ਹੀ ਆ ਮੇਰਾ।
ਆਹੋ, ਇਹਨਾਂ 'ਚ ਹੀ ਲੈਣਾ ਹੈ।
ਇਹਨਾਂ 'ਚ ਦੇਖ ਲੈ ਕਿਹੜਾ ਰੰਗ।
Sì, anche bilancini.
ਦੇ ਦੇ।
ਆ ਵੀ ਉਹੀ ਆ।
ਪ੍ਰੋ ਆ।
ਪ੍ਰੋ ਆ।
ਉਹਦਾ ਕੈਮਰਾ
ਆ ਜਿੱਦਾਂ ਚੀਜ਼ ਆ ਦੇਖਣੀ ਸੋਹਣੀ ਆ, ਹਨਾ?
ਹਾਂ, ਇਹਦੇ ਨਾਲ ਦੀ ਆ।
ਲੈ ਲਾ।
ਕਿਹੜਾ ਰੰਗ?
ਜਿਹੜਾ ਮਰਜ਼ੀ ਲੈ ਲਾ, ਸਹੀ ਲੱਗੇ ਪਾਇਆ। ਕਾਲਾ ਹੋਵੇ, ਕਾਲਾ ਸਭ ਤੋਂ ਜ਼ਿਆਦਾ ਸੋਹਣਾ ਲੱਗਦਾ। ਸਾਨੇ ਨੇ ਬਿਨਾਂ ਬਾਂਹ ਤੋਂ ਬਾਅਦ ਜਗ੍ਹਾ ਤਾਂ ਵੀ ਗਰਮੀ ਹੈ।
ਪੰਜਾਬੀ ਗੱਲ। ਇਹਨੂੰ ਪੰਜਾਬੀ 'ਚ ਗੱਲ ਕਰਨ
খালি হয়ে তাহলে ঘুম হইলে।
Così questo.
3-4 ঘন্টার ভিতরে ঘুমই হবে না। Prova, possiamo provare, posso provare. 3-4 ঘন্টার ভিতরে ঘুমাবে না। হ্যাঁ, হ্যাঁ। তাহলে আমার বিকেলে ঘুমাই যাবে, আমি তো আবার 7টা বাজে ঢুকতাম। তাই যদি খালি হয়ে পড়বো।
ਕਿੱਦਾਂ ਦਾ ਰੰਗ ਲੱਗਦਾ ਹੈ ਨਾ?
ਸਹੀ ਆ, ਕੁੜੀਆਂ ਦਾ ਇਹ ਰੰਗ ਆ।
Poi se lì è chiuso, che quando cade non rompere la tua protezione quella.
Questo va bene.
Sì.
ਕਹਿੰਦੇ ਫੜੀ, ਫੋਨ ਫੜ ਲੈ।
ਆ ਸ਼ਾਨ ਨੇ ਪੱਖਾ ਲੈ ਲਿਆ ਤੇ ਵੀਰ ਨੇ ਆ ਰਫਲ ਲੈ ਲਈ।
ਵੀਰੇ ਨੇ ਤਾਂ ਪਤਾ ਨਹੀਂ ਘਰ ਅੱਗੇ ਉਦੋਂ ਵੀ ਇੱਥੇ ਹੀ ਲੈ ਕੇ ਗਿਆ ਇਹ।
ਉਹ ਦਿਖਾ ਵੀਰ। ਆ ਇਦਾਂ ਦੇ ਕੰਮ ਇਹਨੂੰ ਬਸ ਚਾਹੀਦੇ। ਹਵਾ ਬਹੁਤ ਹੈ, ਚਾਰਜ ਹੁੰਦਾ ਹੈ। ਨਵੀਆਂ ਤੋਂ ਨਵੀਆਂ ਚੀਜ਼ਾਂ ਆਉਂਦੀਆਂ।
ਗਰਮੀ ਹੋਣ ਲੱਗ ਪਈ ਆ ਹੁਣ ਤੇ ਕਿਉਂਕਿ 11:45 ਹੋ ਗਿਆ, ਇਸ ਟਾਈਮ ਹੋ ਜਾਂਦੀ ਗਰਮੀ। ਪਰ ਰਸ਼ ਦਾ ਲੋਕੀ ਥੋੜ੍ਹੇ ਘੱਟ ਲੱਗਿਆ ਰਸ਼, ਕਿਉਂਕਿ ਲੋਕੀ ਜ਼ਿਆਦਾ ਮਾਰਿਆਂ ਤੇ ਗਏ ਆ ਹੁਣ, ਉੱਥੇ ਵੀ ਮਾਰਕੀਟਾਂ ਲੱਗਦੀਆਂ ਨਾ, ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਤੇ ਸਿਆਲਾਂ ਦੇ ਵਿੱਚ ਤਾਂ ਫਿਰ ਰਸ਼ ਹੁੰਦਾ ਹੀ ਆ। ਲਓ ਜੀ, ਘੁੰਮਿਆ ਸਾਰੀ ਮਾਰਕੀਟ ਤੇ ਗਰਮੀ ਵੀ ਹੈਗੀ ਆ ਕਾਫੀ। ਹੁਣ ਚੱਲਦੇ ਗੱਡੀ ਵੱਲ ਨੂੰ, ਕਿਉਂਕਿ ਟਾਈਮ ਹੋ ਗਿਆ, ਹੁਣ ਖਾ ਪੀ ਲਈਏ, ਨਿਆਣਿਆਂ ਨੂੰ ਭੁੱਖ ਲੱਗ ਗਈ ਆ। ਤੇ ਸਾਰੀ ਦਾ ਸਮਾਨ ਮਿਲ ਜਾਂਦਾ A ਤੋਂ Z ਤੱਕ, ਜਾਣੀ ਕਿ ਬੁੜੀਆਂ ਦਾ ਸਮਾਨ ਥੋੜ੍ਹਾ ਜ਼ਿਆਦਾ, ਬੰਦਿਆਂ ਦਾ ਘੱਟ ਆ। ਚਲੋ ਅੱਗੇ ਜਾ ਕੇ ਮਿਲਦੇ ਤੁਹਾਨੂੰ। ਲਓ ਜੀ, ਆਪਾਂ ਉੱਥੋਂ ਪਾਣੀ ਭਰਿਆ ਹੈ, ਬਹੁਤ ਵਧੀਆ ਪਾਣੀ ਪੀਣ ਨੂੰ। 5 ਪੈਸੇ ਦਾ, 5 ਸੈਂਟ ਦਾ ਲੀਟਰ ਜਿਹੜਾ ਨਾਰਮਲ ਆ, ਤੇ ਫਰਿਜ਼ਾਂਤੇ ਉਹ 10 ਸੈਂਟ ਦਾ। ਠੰਡਾ ਪਾਣੀ ਹੈ ਨਾ। ਲੋਕੀ ਭਰ ਰਹੇ ਆ।
ਲੈ ਕੇ ਜਾਣਾ ਇੱਥੋਂ।
ਠੀਕ ਹੈ।
ਲੌਕ ਨਹੀਂ ਖੋਲ੍ਹਿਆ ਅਜੇ।
ਲਓ ਜੀ, ਹੁਣ ਆਪਾਂ ਆ ਗਏ ਹਾਂ ਇਕੋਨਮੀ ਤੇ ਸਮਾਨ ਲੈ ਲਈਏ ਘਰ ਦਾ, ਬਾਅਦ ਚ ਜਾਂਦੇ ਹਾਂ ਫਿਰ ਘਰ ਨੂੰ। ਭੀੜ ਘੱਟ ਹੈ ਅੱਜ ਕਰਕੇ, ਗਰਮੀ ਹੈ ਬਹੁਤ ਬਾਹਰ। ਅੰਦਰ ਤਾਂ ਸਹੀ ਹੈ, ਏਸੀ ਲੱਗੀ ਹੈ। ਲਓ ਜੀ, ਇੱਥੇ ਆ ਗਏ ਸਾਰੇ ਦਹੀਂ ਵਗੈਰਾ ਤੇ ਲੱਸੀ। ਕਿਹੜਾ ਲੈਣਾ ਆਪਾਂ? ਨਤੁਰਾਲੇ, ਯੋਗਰਟ, ਮਾਗਰੋ, ਨਤੁਰਾਲੇ ਹੈ ਹੀ ਨਹੀਂ। ਫੀਨੀਤੋ ਹੋ ਗਿਆ। ਇੰਤੇਰੋ ਹੈ ਨਹੀਂ ਆ, ਮਾਗਰੋ ਹੈ।
ਲੈ ਲਾ ਤਾਂ ਕੀ।
ਥੋੜ੍ਹਾ ਜਿਹਾ, ਥੋੜ੍ਹਾ ਹੀ ਹੁੰਦਾ ਉਹ ਇਹਨਾਂ ਨੂੰ। ਇੱਧਰ ਲੱਗੇ ਆ ਹਦਵਾਣੇ, ਇਹਨਾਂ ਨੂੰ ਕੋਈ ਪੁੱਛਦਾ ਨਹੀਂ ਹੈ, ਪਰ ਇੱਦਾਂ ਖਰਾਬ ਹੀ ਜਾਣੇ ਆ। ਇੱਧਰ ਆ ਗਈਆਂ ਹੁਣ ਕੁਲਫੀਆਂ ਜਲਾਤੋ।
ਆਹ ਵਾਲੀ ਲੈ ਲਈ।
ਇਹ ਲਈ ਸੀ ਆਪਾਂ?
ਨਾ ਨਾ, ਆਪਾਂ 24 ਵਾਲੀ ਲਈ ਸੀ।
ਇਹ 'ਚ 20 ਆ, ਇਹ 'ਚ 24 ਆ।
24 ਫੇਰ ਆਪਾਂ 24।
ਕਿਹੜੀ ਲਈ ਸੀ ਆਪਾਂ?
ਆਪਾਂ ਉਹ ਬੇਨਤੀ ਆਪਣੇ ਪਈਆਂ ਵੀ ਆ ਪੰਜ ਛੇ, ਆਹ ਲੈ ਲਾ ਸਨੇ।
ਆਹ ਲੈ ਲੈ ਫਿਰ ਚੱਲ।
ਕਰਕੇ ਫਿਰ ਡੱਬਾ ਇੰਨਾ ਵੀ ਪਿਆ ਹੀ
ਇਹ ਸੈਂਸਾ ਗਲੂ ਦੀ ਨਹੀਂ ਆ। ਇਹ ਰਹਿਣ ਦੇ ਸਨੇ ਤੇ 12 ਵਾਲੀਆਂ। ਉਹ ਹੀ ਲੈ ਲੈ। ਇਹਨਾਂ ਚੋਂ ਆਹ ਜਿਹੜੀ ਅੱਗੇ ਲੈ ਗਏ ਆ, ਇਹ ਸਹੀ ਆ।
ਆਹ ਕਿਹੜੀ ਆ? ਇਹ ਵੀ ਉਹੀ ਆ, ਉਹ ਲੈ ਲਾ।
ਸੈਂਸਾ ਗਲੂ ਤੇ
ਇਹ ਆਟੋ ਵਾਲੀ ਆ।
ਆਹ, ਸੈਂਸਾ ਗਲੂ ਤੇ।
ਹੁੰਦੀਆਂ ਸੀਗੀਆਂ 10 ਵਾਲਾ।
ਚੱਕ ਹੋ ਜੂ ਨਹੀਂ, ਬੰਦੇ ਲਿਆਈਏ ਹੋਰ। ਲਓ ਜੀ। ਇਹਨੂੰ ਬੰਦ ਕਰ ਦੇ।
ਦੋ ਟਾਈਮ ਖਾਂਦਾ।
ਦੋ ਖਾਂਦਾ ਰੋਜ਼ ਦੀਆਂ?
ਹਾਂ, ਦੋ ਹੀ ਖਾਂਦਾ।
ਲਓ ਜੀ, ਸਮਾਨ ਆਪਾਂ ਲੈ ਲਿਆ ਤੇ ਹੁਣ ਚੱਲੀਏ ਘਰ ਨੂੰ। ਟਾਈਮ ਵੀ 2 ਵੱਜ ਗਿਆ ਤੇ ਬੱਦਲਵਾਈ ਹੋਈ ਆ, ਦੇਖੋ ਮੀਂਹ ਆ ਗਿਆ ਤਾਂ। ਜਿਸ ਹਿਸਾਬ ਨਾਲ ਰੁਕ ਜਿਹਾ ਲੱਗਦਾ ਵੀ ਮੀਂਹ ਆਊਗਾ। ਤੇ ਕੱਲ੍ਹ ਨੂੰ ਆਪਣਾ ਮੈਚ ਹੈ ਇੰਡੀਆ ਤੇ ਪਾਕਿਸਤਾਨ, 4:30 ਵਜੇ ਇਟਲੀ ਦੇ ਟਾਈਮ ਨਾਲ। ਤੇ ਬਹੁਤ ਵਧੀਆ ਮੈਚ ਹੈ, ਯੂਟਿਊਬ ਤੇ ਲਾਈਵ ਚੱਲਣਾ। ਤੇ ਇੰਡੀਆ ਦੀ ਟੀਮ ਦੇ ਵਿੱਚ ਯੁਵਰਾਜ ਸਿੰਘ, ਪਿਛਲੇ ਖਿਡਾਰੀ ਸਾਰੇ ਜਿਹੜੇ, ਤੇ ਉੱਧਰ ਅਫਰੀਦੀ, ਪਾਕਿਸਤਾਨ ਦਾ ਕੈਪਟਨ ਅਫਰੀਦੀ। ਬਹੁਤ ਵਧੀਆ ਮੈਚ ਦੇਖਣ ਨੂੰ ਕੱਲ੍ਹ ਨੂੰ ਮਿਲੂਗਾ। ਤੇ ਕੱਲ੍ਹ ਨਾਲੇ ਛੁੱਟੀ ਐਤਵਾਰ ਦੀ, ਤੇ ਦੇਖਾਂਗੇ ਆਪਾਂ। ਤੇ ਹੁਣ ਆਪਾਂ ਵਲੌਗ the and ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।